ਤੇ ਧੱਕਾ ਤਾਂ ਉਹਨਾਂ ਦੀ ਆਰਮੀ ਕਰਦੀ ਹੈ, ਕਿਉਂਕਿ ਉੱਥੇ ਔਰ ਸਾਡੇ ਫਰਕ ਇੱਕ ਆਰਮੀ 'ਚ ਹੈ ਕਿ ਉੱਥੇ 75 ਸਾਲਾਂ 'ਚ 35-40 ਸਾਲ ਆਰਮੀ ਨੇ ਰਾਜ ਕੀਤਾ। ਇੱਥੇ ਆਰਮੀ ਪੋਲਿਟਿਕਸ ਤੋਂ ਦੂਰ ਹੈ। ਉੱਥੇ ਹਜੇ ਵੀ ਜਿਹੜੀਆਂ ਵੱਡੀਆਂ ਵੱਡੀਆਂ ਕਾਰਪੋਰੇਸ਼ਨ ਨੇ, ਜਿਸ ਤਰ੍ਹਾਂ ਕੋਈ ਬ੍ਰਿਜਿੰਗ ਕਾਰਪੋਰੇਸ਼ਨ ਹੈ, ਹਾਊਸਿੰਗ ਕਾਰਪੋਰੇਸ਼ਨ ਹੈ, ਉਹਨਾਂ ਦੇ ਚੇਅਰਮੈਨ ਫੌਜੀ ਨੇ, ਸਰਵਿੰਗ ਫੌਜੀ ਨੇ। ਤੇ ਇਸੇ ਕਰਕੇ ਜਿਹੜਾ ਉਹਨਾਂ ਕੋਲੇ ਪਾਵਰਸ ਨੇ। ਤੇ ਜਿਸ ਤਰ੍ਹਾਂ ਇੱਥੇ ਕੋਈ ਹੈ, ਯਾਨੀ ਆਪਾਂ ਕਿਸੇ ਨੂੰ ਰੋਕ ਕੇ ਫੌਜੀ ਨੂੰ ਚੈੱਕ ਕਰ ਸਕਦੇ ਹਾਂ, ਕੁਛ ਹੈ। ਪਾਕਿਸਤਾਨ 'ਚ ਕਿਸੇ ਦੀ ਹਿੰਮਤ ਹੀ ਨਹੀਂ ਹੈ ਕਿਸੇ ਫੌਜੀ ਦੀ ਗੱਡੀ ਰੋਕ ਕੇ ਚੈੱਕ ਕਰ ਸਕਦਾ। ਜਿਹੜੇ ਨਾਲ ਸਾਡੇ ਫੋਰਨ ਦੇ ਕਈ ਵਾਰੀ ਅਫਸਰ ਹੁੰਦੇ ਆ, ਉਹ ਜਿਹੜੇ ਉੱਧਰ ਵੀ ਕੋਰਸ ਕਰਕੇ ਆਉਂਦੇ ਆ, ਟ੍ਰੇਨਿੰਗ ਕਰਨ ਜਾਂਦੇ ਆ, ਕਈ ਵਾਰੀ ਦੱਸਦੇ ਆ ਪਾਕਿਸਤਾਨ ਦੇ ਫੌਜੀਆਂ ਦੇ ਘਰੇ ਸ਼ਰਾਬ ਆਮ ਹੁੰਦੀ ਹੈ, ਜਦੋਂ ਕਿ ਹਰਾਮ ਹੈ, ਉੱਥੇ ਸ਼ਰਾਬ ਨਹੀਂ ਵਿਕਦੀ।
ਚਲੋ, ਉਹ ਤਾਂ ਇੰਡੀਅਨ ਫੌਜੀਆਂ ਦੇ ਘਰੇ ਵੀ ਹੁੰਦੀ ਹੈ।
ਤੇ ਪਰ ਇੰਡੀਆ 'ਚ ਤਾਂ ਪਰਮਿਟਡ ਹੈ ਨਾ, ਪਰਮਿਟਡ, ਉੱਥੇ ਪਰਮਿਟਡ ਨਹੀਂ ਹੈ।
ਉੱਥੇ ਪਰਮਿਟਡ ਨਹੀਂ ਹੈ।
ਹਾਂ, ਉਸ ਦੇ ਬਾਵਜੂਦ ਵੀ ਜਿਹੜੀ ਇਲੀਗਲ ਚੀਜ਼ ਕਿਸੇ ਦੇ ਘਰੇ ਹੋਣਾ ਗਲਤ ਹੈ, ਬੜੀ ਵੱਡੀ ਗੱਲ ਹੈ, ਪਰ ਉਹਨਾਂ ਨੂੰ ਚੈੱਕ ਨਹੀਂ ਕੀਤਾ ਜਾਂਦਾ। ਹੁਣ ਇਹ ਦੇਖੋ, ਓਸਾਮਾ ਬਿਨ ਲਾਦਨ ਕੰਟੋਨਮੈਂਟ ਤੋਂ 1 ਕਿਲੋਮੀਟਰ ਤੇ ਰਹਿ ਰਿਹਾ ਸੀ ਔਰ US army ਨੇ ਪਾਕਿਸਤਾਨ ਆਰਮੀ ਨੂੰ ਟਰਸਟ ਨਹੀਂ ਕੀਤਾ ਅਟੈਕ ਕਰਨ ਵੇਲੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਇਨਫੋਰਮੇਸ਼ਨ ਲੀਕ ਹੋ ਜਾਣੀ ਹੈ, ਇਹ ਤੇ ਉਹਨੂੰ ਸ਼ਹਿ ਦੇ ਕੇ ਬੈਠੇ ਨੇ। ਇਸ ਕਰਕੇ ਵੀ ਉਹਨਾਂ ਦੀ ਜਿਹੜੀ ਟਰਸਟ ਹੈ ਉਹ ਡਾਊਟਫੁਲ ਹੈ। ਹਾਂ, ਉੱਥੇ ਉਹ ਜ਼ਿਆਦਾ ਸਟਰੋਂਗ ਨੇ।
ਹੁਣ ਵੀ ਜਿਵੇਂ ਗੱਲਾਂ ਹੋ ਰਹੀਆਂ, ਹੁਣ ਵੀ ਉੱਥੇ ਜੇ ਵਾਰ ਦੀ ਗੱਲ ਹੁੰਦੀ ਆ, ਮੈਂ ਤਾਂ ਇਹ ਗੱਲ ਕਵਾਂਗਾ, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਬੈਠਾ, ਜਿਹਨੇ ਫੇਸਬੁੱਕ ਤੇ ਕਮੈਂਟ ਕਰਨੇ ਆ ਸਿਰਫ, ਉਹ ਕਹਿ ਦਿੰਦਾ ਵੀ ਹਾਂ ਵਾਰ ਹੋਣੀ ਚਾਹੀਦੀ ਆ, ਵਾਰ ਲੱਗਣੀ ਚਾਹੀਦੀ ਆ, ਪਰ ਵਾਰ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦਾ।
ਨਹੀਂ ਨਹੀਂ, ਦੇਖੋ, ਮੈਂ ਵਾਰ ਦੇ ਹੱਕ 'ਚ ਨਹੀਂ ਆ, ਵਾਰ ਦਾ ਕੋਈ ਫਾਇਦਾ ਨਹੀਂ ਹੈ।
ਫੌਜੀ ਹੋ, ਕਰਨਲ ਰਹੇ ਹੋ ਤੁਸੀਂ ਆਪ, ਇੰਨੀ ਗੱਲ।
ਦੇਖੋ, ਫੌਜ ਦਾ ਕੰਮ ਹੈ ਆਪਣੇ ਦੇਸ਼ ਨੂੰ ਪ੍ਰੋਟੈਕਟ ਕਰਨਾ। ਅਸੀਂ ਉਸ ਵਾਸਤੇ ਹਾਜ਼ਰ ਹਾਂ, ਹਮੇਸ਼ਾ ਹਾਜ਼ਰ ਹਾਂ। ਫੌਜ ਤੇ ਸਾਡੇ ਦੇਸ਼ ਵਾਸਤੇ ਸਾਡੀ ਲਾਇਲਟੀ ਹੈ, ਪਰ ਫੌਜ 'ਚ ਅਸੀਂ ਕਦੇ ਵੀ ਇਹ ਨਹੀਂ ਚਾਹੁੰਦੇ ਵੀ ਇੱਕ ਸਾਡਾ ਜਿਹੜਾ ਗਵਾਂਢੀ ਹੈ ਅਸੀਂ ਉਹਦੇ 'ਤੇ ਕਬਜ਼ਾ ਕਰ ਲਈਏ, ਕਿਉਂਕਿ ਉਹਦਾ ਕੋਈ ਫਾਇਦਾ ਨਹੀਂ ਹੈ। ਜੇ ਸਾਡਾ ਗਵਾਂਢੀ ਮੁਲਕ ਭੁੱਖਾ ਨੰਗਾ ਡੀਸਟੇਬਲਾਈਜ਼ ਹੋਊਗਾ, ਉਹ ਸਾਡੇ ਵਾਸਤੇ ਸਿਰਦਰਦੀ ਹੋਊਗਾ। ਪਾਕਿਸਤਾਨ ਦੀ ਵੀ ਇਹੀ ਪ੍ਰੋਬਲਮ ਹੈ ਵੀ ਉਹ ਬੈਂਕਰਪਟ ਹੈ। ਇਸੇ ਕਰਕੇ ਪ੍ਰੋਬਲਮ ਹੈ, ਕਿਉਂਕਿ ਉਹ ਦੇਖੋ ਅੱਜ ਡਾਲਰ ਦਾ ਰੇਟ ਦੇਖ ਲਓ ਤੇ ਆਟੇ ਦਾ ਦੇਖ ਲਓ, ਬਾਕੀ ਚੀਜ਼ਾਂ ਦਾ ਰੇਟ ਦੇਖ ਲਓ, ਦਿਵਾਲਾ ਨਿਕਲਿਆ ਪਿਆ ਕੰਟਰੀ ਦਾ। ਤੇ ਐਜ਼ ਏ ਫੌਜੀ ਤੁਸੀਂ ਲੜਨਾ ਤੁਹਾਡਾ ਫਰਜ਼ ਹੈ, ਪਰ ਤੁਸੀਂ ਕੋਈ ਕ੍ਰਿਮੀਨਲ ਥੋੜ੍ਹੀ, ਅਟੈਕਰ ਥੋੜ੍ਹੀ ਹੋ ਵੀ ਤੁਹਾਡਾ ਮਾਈਂਡ ਹਰ ਟਾਈਮ ਕਿਸੇ ਨੂੰ ਗੋਲੀ ਮਾਰਨ ਦੇ ਵਾਸਤੇ ਕੰਮ ਕਰਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਠੀਕ ਹੈ, ਅਸੀਂ ਜਦੋਂ ਲੋੜ ਪਵੇ ਡਿਫੈਂਡ ਕਰੀਏ, ਪਰ ਜਦੋਂ ਵਾਰ ਹੁੰਦੀ ਹੈ, ਵਾਰ ਬੜੀ ਭੈੜੀ ਹੁੰਦੀ ਹੈ। ਤੇ ਲੋਕਾਂ ਨੂੰ ਸ਼ਾਇਦ ਸੋਸ਼ਲ ਮੀਡੀਆ 'ਤੇ ਜਿਹੜੇ ਵੀਡੀਓ ਪਾਉਂਦੇ ਨੇ ਜਾਂ ਕਮੈਂਟ ਪਾਉਂਦੇ ਨੇ, ਉਹਨਾਂ ਨੂੰ ਲੱਗਦਾ ਵਾਰ ਇੱਕ ਵੀਡੀਓ ਗੇਮ ਹੈ, ਜਦੋਂ ਬਟਨ ਦੱਬਾਂਗੇ ਤੇ ਚਾਲੂ ਹੋ ਜੂ, ਬਟਨ ਦੱਬਾਂਗੇ ਬੰਦ ਹੋ ਜੂ। ਤੇ ਉਹਨਾਂ ਨੂੰ ਲੱਗਦਾ ਜਿਵੇਂ ਬਾਰਡਰ ਫਿਲਮ ਸੀ, ਲੜਾਈ ਉੱਦਾਂ ਹੀ ਹੋਊਗੀ, ਪਹਿਲਾਂ ਗਾਲਾਂ ਕੱਢਾਂਗੇ, ਫਿਰ ਬੋਲਾਂਗੇ, ਫਿਰ ਜਾ ਕੇ ਸੈੱਲ ਛਿੱਟਾਂਗੇ, ਫਿਰ ਪਿੱਛੇ ਮੁੜ ਕੇ ਦੇਖਾਂਗੇ। ਲੜਾਈ ਇਸ ਤਰ੍ਹਾਂ ਨਹੀਂ ਹੋਣੀ। ਲੜਾਈ ਇਹ ਨਹੀਂ ਹੈ ਵੀ ਜਾ ਕੇ ਤੁਸੀਂ ਗਦਰ ਫਿਲਮ ਵਾਂਗੂ ਜਾ ਕੇ ਨਲਕਾ ਪੱਟ ਕੇ 5 ਮਿੰਟਾਂ 'ਚ ਵਾਪਸ ਮੁੜ ਆਓਗੇ। ਐਦਾਂ ਕੋਈ ਬਾਰਡਰ ਟੱਪੇ ਨੂੰ ਲੰਘਣ ਨਹੀਂ ਦਿੰਦਾ।
ਤੇ ਉਹ ਉਹਨਾਂ ਦਾ ਕਨਸੈਪਟ, ਕਿਉਂਕਿ ਲੜਾਈ ਦੇਖੀ ਨਹੀਂ ਹੈ, ਲੜਾਈ ਭੁਗਤੀ ਨਹੀਂ ਹੈ। ਔਰ ਲੜਾਈ 'ਚ ਜ਼ਰੂਰੀ ਨਹੀਂ ਹੈ ਕਿ ਫੌਜ ਹੀ ਮਰੇ, ਲੜਾਈ 'ਚ ਕੋਈ ਵੀ ਬੰਦੇ ਤੇ ਮਰ ਸਕਦਾ। ਜਿਹੜਾ ਬੰਬ ਹੈ, ਜਦੋਂ ਅਟੈਕ ਹੋਣਗੇ, ਜਹਾਜ਼ ਆਉਣਗੇ, ਮਿਜ਼ਾਈਲ ਆਉਣਗੇ, ਉਹਨਾਂ ਨੇ ਫੌਜੀ ਟਿਕਾਣਾ ਔਰ ਸਿਵਲੀਅਨ ਟਿਕਾਣੇ 'ਚ ਡਿਫਰੈਂਸ ਨਹੀਂ ਦੇਖਣਾ। ਜੇ ਬੱਦੋਵਾਲ 'ਚ ਕੋਈ ਬੰਬ ਮਿਜ਼ਾਈਲ ਆਉਂਦੀ ਹੈ ਤੇ ਥੋੜ੍ਹਾ ਜਿਹਾ ਵੀ ਗਲਤ ਹੋ ਕੇ ਤੇ ਰਾਜਗੁਰੂ ਨਗਰ ਤੇ ਵੀ ਗਿਰ ਸਕਦੀ ਹੈ। ਉਹ ਜਿਹੜੇ ਬੰਦੇ ਸੋਚਦੇ ਆ ਕਿ ਲੜਾਈ ਸਿਰਫ ਉੱਥੇ ਹੋਏਗੀ, ਫੌਜੀਆਂ ਨਾਲ ਹੋਏਗੀ, ਉਹ ਗਲਤ ਨੇ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਲੜਾਈ ਬਹੁਤ ਭਿਆਨਕ ਹੈ, ਸ਼ੁਰੂ ਕਰਨੀ ਸੌਖੀ ਹੈ ਤੇ ਰੁਕਣੀ ਪਤਾ ਨਹੀਂ ਕਿੱਥੇ ਜਾ ਕੇ ਹੈ ਤੇ ਕਿੰਨੀ ਕੁ ਕੁਰਬਾਨੀਆਂ ਲੈ ਕੇ ਹੈ।
ਤੁਸੀਂ ਇੱਕ ਗੱਲ ਮੈਨੂੰ ਦੱਸ ਰਹੇ ਸੀਗੇ ਵੀ ਜੇ ਕੋਈ ਜਹਾਜ਼ ਆ, ਕੋਈ ਫਾਈਟਰ ਪਲੇਨ ਆ, ਜੇ ਉਹਨੇ ਕੋਈ ਬੰਬ ਕੈਰੀ ਕੀਤਾ ਤੇ ਉਹ ਉਹਨੂੰ ਸੱਟ ਕੇ ਆਊਗਾ, ਵਾਪਸ ਨਹੀਂ ਆ ਸਕਦਾ।
ਹਾਂ ਬਿਲਕੁਲ, ਕਿਉਂਕਿ ਇੱਕ ਵਾਰੀ ਆਰਮ ਕਰਕੇ ਬੰਬ ਉਹਨੇ ਲੋਡ ਲੈ ਲਿਆ ਤੇ ਜਦੋਂ ਸੌਟੀ ਤੇ ਬਾਰਡਰ ਪਾਰ ਕਰ ਗਿਆ ਤੇ ਆਪਦੇ ਟਾਰਗੇਟ ਤੇ ਜੇ ਉਹ ਨਹੀਂ ਪਹੁੰਚਦਾ ਤਾਂ ਉਹਨੇ ਇੱਧਰ ਉੱਧਰ ਉਹਨੂੰ ਸਿੱਟ ਕੇ ਆਉਣਾ, ਕਿਉਂਕਿ ਵਾਪਸ ਲੋਡਡ ਬੰਬ ਲੈ ਕੇ ਆਉਣਾ, ਇੱਕ ਤੇ ਲੋਡਡ ਬੰਬ ਦੇ ਨਾਲ ਲੈਂਡਿੰਗ ਰਿਸਕੀ ਹੁੰਦੀ ਹੈ, ਦੂਜਾ ਲੋਡਡ ਨੂੰ ਫੇਰ ਲਾਹੁਣਾ ਹੈ, ਦੁਬਾਰਾ ਡਿਸਆਰਮ ਕਰਨਾ, ਉਹਦੇ ਤੇ ਟਾਈਮ ਕੰਜ਼ਿਊਮ ਹੁੰਦਾ ਕਿਉਂਕਿ ਨੈਕਸਟ ਸੌਟੀ ਤੇ ਜਾਣਾ। ਇਸ ਕਰਕੇ ਟ੍ਰੇਨਿੰਗ ਦੇ ਹਿਸਾਬ ਨਾਲ ਹੁੰਦੇ ਆ, ਉਹ ਬੰਬ ਉਹਨਾਂ ਨੂੰ ਜੈਟੀਸਨ ਕਰਨੇ ਹੀ ਹੁੰਦੇ ਆ ਤੇ ਉਹ ਫਿਰ ਕਿਤੇ ਵੀ ਜਾ ਕੇ ਕਿਸੇ ਵੀ ਟਾਰਗੇਟ ਤੇ ਕਰ ਸਕਦੇ ਨੇ।
ਹੁਣ ਗੱਲ ਹੈ ਪਰਮਾਣੂ ਯੁੱਗ ਦੇ ਵਿੱਚ ਆ ਅਸੀਂ। ਇੱਕ ਪਾਸੇ ਜੇ ਗੱਲ ਹੁੰਦੀ ਆ ਤਾਂ ਦੂਜੇ ਪਾਸੇ ਉਹ ਵੀ ਕਹਿ ਦਿੰਦੇ ਆ ਪਰਮਾਣੂ ਦੇਸ਼ ਆ ਅਸੀਂ, ਇੱਧਰਲੇ ਪਾਸੇ ਇਹ ਵੀ ਕਹਿ ਦਿੰਦੇ ਆ ਵੀ ਅਸੀਂ ਵੀ ਪਰਮਾਣੂ ਦੇਸ਼ ਆ। ਪਰ ਪਰਮਾਣੂ ਦੇਸ਼ ਇੱਕ ਦੂਜੇ ਦੀ ਗੱਲ ਕਰ ਰਹੇ ਆ, ਪਰਮਾਣੂ ਫਿਰ ਆਮ ਲੋਕਾਂ ਦਾ ਹੀ ਨੁਕਸਾਨ ਆ।
ਦੇਖੋ ਜੀ, ਪਰਮਾਣੂ ਯੁੱਧ ਬਹੁਤ ਖਤਰਨਾਕ ਯੁੱਧ ਹੈ। ਦੇਖੋ, ਨਾਗਾਸਾਕੀ, ਹੀਰੋਸ਼ੀਮਾ 'ਚ ਪਰਮਾਣੂ ਬੰਬ ਸਿੱਟੇ ਗਏ ਸੀ ਔਰ ਉਦੋਂ ਬਹੁਤ ਛੋਟੇ ਛੋਟੇ ਬੰਬ ਸੀ, 20-20 ਕਿਲੋ ਟਨ ਦੇ। ਹੁਣ ਤਾਂ ਬਹੁਤ ਵੱਡੇ ਵੱਡੇ ਬੰਬ ਨੇ। ਪਰ ਕੀ ਆਪਣੇ ਸੰਦਰਭ 'ਚ ਇਹ ਗੱਲਾਂ ਲਾਗੂ ਨੇ? ਕਹਿਣਾ ਤਾਂ ਸੌਖਾ। ਸਾਡੇ ਕੋਲੇ ਜਿਹੜੇ ਨਿਊਕਲੀਅਰ ਬੰਬ ਨੇ, ਉਹ ਇੱਕ ਦੂਜੇ ਨੂੰ ਡਰਾਉਣ ਵਾਸਤੇ ਵੱਧ ਨੇ। ਜਦੋਂ ਉਹ ਬੰਬ ਅਮਰੀਕਾ ਨੇ ਸੁੱਟੇ ਸੀ, ਇੱਕ ਵੱਡਾ ਡਿਫਰੈਂਸ ਸੀ, ਅਮਰੀਕਾ ਔਰ ਜਾਪਾਨ ਬਹੁਤ ਦੂਰ ਦੂਰ ਸੀ, ਉਹ ਵਿਚਾਲੇ ਬਹੁਤ ਵੱਡਾ ਗੈਪ ਸੀ। ਸਾਡੇ ਵਿਚਾਲੇ ਗੈਪ ਨਹੀਂ ਹੈ। ਦੂਜਾ, ਪਾਕਿਸਤਾਨ ਦੀ ਵਿਡਥ ਬਹੁਤ ਘੱਟ ਹੈ। ਮੰਨ ਲਓ ਉਹ ਪੰਜਾਬ 'ਚ ਬੰਬ ਸਿੱਟਦਾ, ਨਿਊਕਲੀਅਰ ਬੰਬ ਸਿੱਟਦਾ ਔਰ ਹਵਾ ਦਾ ਰੁਖ ਚੇਂਜ ਹੋ ਜਾਂਦਾ, ਇਹਦੀ ਸਾਰੀ ਜਿਹੜੀ ਰੇਡੀਏਸ਼ਨ ਹੈ ਵਾਪਸ ਪਾਕਿਸਤਾਨ 'ਚ ਚਲੀ ਜਾਊਗੀ, ਇਸਲਾਮਾਬਾਦ ਟੱਪ ਕੇ ਐਂਡ ਤੱਕ ਚਲੀ ਜਾਊਗੀ। ਇਸ ਕਰਕੇ ਇੱਥੇ ਨਿਊਕਲੀਅਰ ਬੰਬ ਯੂਜ਼ ਕਰਨਾ ਬਹੁਤ ਡੇਂਜਰਸ ਹੋਏਗਾ। ਇੰਡੀਆ ਦੀ ਜਿਹੜੀ ਪਾਲਿਸੀ ਹੈ, ਰਿਟਨ ਪਾਲਿਸੀ ਹੈ, ਟੀਚਿੰਗ ਪਾਲਿਸੀ ਹੈ, ਨੋ ਫਸਟ ਯੂਜ਼, ਵੀ ਅਸੀਂ ਨਿਊਕਲੀਅਰ ਬੰਬ ਪਹਿਲਾਂ ਨਹੀਂ ਯੂਜ਼ ਕਰਾਂਗੇ। ਸਾਡੇ ਕੋਲ ਬੰਬ ਹੈ ਪਰ ਅਸੀਂ ਪਹਿਲਾਂ ਨਹੀਂ ਯੂਜ਼ ਕਰਾਂਗੇ। ਪਰ ਪਾਕਿਸਤਾਨ ਜੇ ਬੇਵਕੂਫੀ ਕਰਦਾ ਹੈ, ਇੱਕ ਤੇ ਉਹ ਬੰਬ ਕਿਸੇ ਵੀ ਪਾਸੇ ਉਹਦਾ ਇਫੈਕਟ ਜਾ ਸਕਦਾ ਹੈ, ਇੰਡੀਆ ਵਾਲੇ ਪਾਸੇ ਨੂੰ ਜਾ ਸਕਦਾ, ਦਿੱਲੀ ਵੱਲ ਨੂੰ ਜਾ ਸਕਦਾ ਤੇ ਲਾਹੌਰ ਵੱਲ ਨੂੰ ਵੀ ਜਾ ਸਕਦਾ। ਰੇਡੀਏਸ਼ਨ ਕਿਸੇ ਪਾਸੇ ਵੀ ਜਾਏਗੀ, ਉਹ ਉਸ ਤੋਂ ਬਾਅਦ ਅਨਕੰਟਰੋਲੇਬਲ ਹੈ।
ਦੂਸਰਾ, ਜੇ ਪਾਕਿਸਤਾਨ ਬੰਬ ਸਿੱਟੇਗਾ ਤਾਂ ਇੰਡੀਆ ਵੀ ਸਿੱਟੇਗਾ। ਔਰ ਪਾਕਿਸਤਾਨ ਕਿੱਡਾ ਕੁ ਹੈ? ਸਾਡੇ ਜਿਹੜੇ ਸ਼ਹਿਰ ਨੇ, ਮੈਕਸਿਮਮ ਉਹ ਦਿੱਲੀ ਤੱਕ ਪਹੁੰਚ ਸਕਦੇ ਨੇ, ਪਰ ਸਾਡੀ ਜਿਹੜੇ ਕੋਲੇ ਬੰਬ ਨੇ ਔਰ ਸਾਡੇ ਏਅਰਕ੍ਰਾਫਟ ਨੇ, ਅਸੀਂ ਪਾਕਿਸਤਾਨ ਦੇ ਲਾਸਟ ਸ਼ਹਿਰ ਤੱਕ ਪਹੁੰਚ ਸਕਦੇ ਹਾਂ ਤੇ ਪਾਕਿਸਤਾਨ 'ਚ ਬਹੁਤ ਜ਼ਿਆਦਾ ਡਿਸਟਰਕਸ਼ਨ ਉਹਦੀ ਹੋ ਸਕਦੀ ਹੈ। ਤੇ ਨਿਊਕਲੀਅਰ ਸਿਰਫ ਜਿਹੜਾ ਡਰਾਵੇ ਮਾਰਨ ਵਾਸਤੇ ਤਾਂ ਠੀਕ ਹੈ, ਪਰ ਨਿਊਕਲੀਅਰ ਵਾਰ ਹੋਣ ਦਾ ਚਾਂਸਸ ਜਿਹੜੇ ਬਿਲਕੁਲ ਹੀ ਜ਼ੀਰੋ ਨੇ।
ਕਾਰਗਿਲ ਵਾਰ ਜਿਹੜੀ ਹੋਈ ਆ, ਉਹ ਅਸਲ ਦੇ ਵਿੱਚ ਅੰਤ ਕਿਸ ਤਰੀਕੇ ਨਾਲ ਹੋਈ? ਫਿਰ ਉਹਨਾਂ ਦੇ ਫੌਜੀਆਂ ਨੇ ਘੁੱਟਨੇ ਟੇਕ ਦਿੱਤੇ ਸੀ?
ਹਾਂ, ਉਹਨਾਂ ਨੇ ਘੁੱਟਨੇ ਟੇਕਤੇ ਸੀ, ਬਲਕਿ ਵਾਪਸ ਜਾਣ ਲੱਗ ਗਏ ਸੀ। ਜਦੋਂ ਅਸੀਂ ਕਬਜ਼ਾ ਕਰ ਲਿਆ ਸੀ, ਫਿਰ ਨਵਾਜ਼ ਸ਼ਰੀਫ ਨੇ US ਗਏ, ਉਹਨਾਂ ਨਾਲ ਗੱਲ ਕੀਤੀ ਤੇ USA ਨੇ ਪ੍ਰੈਸ਼ਰ ਪਾਇਆ ਵੀ ਤੁਸੀਂ ਜਿਹੜੀ LOC ਹੈ ਉਹਨੂੰ ਕ੍ਰਾਸ ਨਹੀਂ ਕਰਨਾ, ਕਿਉਂਕਿ ਜੇ ਤੁਸੀਂ LOC cross ਕਰਦੇ ਹੋ ਫਿਰ ਮਸਲਾ ਫਿਰ ਵਧੇਗਾ। ਤੇ ਇਸ ਕਰਕੇ ਅਸੀਂ LOC cross ਨਹੀਂ ਕੀਤੀ। ਪਲੱਸ ਜੋ ਕਾਲਮ ਉਹਨਾਂ ਦੇ ਵਿਡਰਾਅ ਕਰ ਰਹੇ ਸੀ, ਪਿੱਛੇ ਜਾ ਰਹੇ ਸੀ, ਉਹਨਾਂ ਤੇ ਵੀ ਫਾਇਰ ਨਹੀਂ ਕੀਤਾ ਤੇ ਉਹਨਾਂ ਨੂੰ ਵਾਪਸ ਲੰਘਣ ਦਾ ਰਸਤਾ ਦਿੱਤਾ ਗਿਆ।
ਇਹ ਉੱਥੇ ਲਗਾਤਾਰ ਹੀ ਫਾਇਰਿੰਗ ਹੋ ਰਹੀ ਸੀ ਜਾਂ ਲੜਾਈ ਦਾ ਕੋਈ ਸਮਾਂ ਹੁੰਦਾ ਸੀਗਾ?
ਨਹੀਂ, ਫਾਇਰਿੰਗ ਤਾਂ ਲਗਾਤਾਰ ਹੀ ਹੁੰਦੀ ਹੈ।
ਲਗਾਤਾਰ ਹੀ, ਲਗਾਤਾਰ ਹੀ।
ਹੁਣ ਉਹ ਵਾਲਾ ਕੰਮ ਹੈ ਨਹੀਂ ਕਿ ਰਾਤ ਨੂੰ ਬੰਦ ਹੋ ਜੂ ਜਾਂ ਦਿਨ ਨੂੰ ਬੰਦ ਹੋ ਜੂਗੀ। ਹੁਣ ਤੇ ਫਾਇਰਿੰਗ ਲਗਾਤਾਰ ਹੀ ਚੱਲਦੀ ਹੈ।
ਮਤਲਬ ਚਲਦੀ ਫਾਇਰਿੰਗ ਦੇ ਵਿੱਚ ਹੀ ਫੌਜੀ ਲੜਦੇ ਹੁੰਦੇ ਲਗਾਤਾਰ, ਇਹ ਇੱਧਰਲੀ ਸਾਈਡ ਉਧਰ?
ਲਗਾਤਾਰ ਚੱਲਦੀ ਰਹਿੰਦੀ ਹੈ, ਉਹ ਕਿਸੇ ਪਾਸਿਓਂ ਵੀ ਚੱਲਦੀ ਹੈ, ਕੋਈ ਵੀ ਫਾਇਰ ਆ ਸਕਦਾ, ਉੱਪਰ ਹਵਾਈ ਜਹਾਜ਼ ਤੋਂ ਵੀ ਆ ਸਕਦਾ ਹੈ, ਆਰਟੀ ਦੇ ਲੌਂਗ ਰੇਂਜ ਗਨਸ ਦਾ ਵੀ ਆ ਸਕਦਾ ਹੈ ਔਰ ਸਮਾਲ ਆਰਮ ਦਾ, ਰਾਈਫਲ ਦਾ ਫਾਇਰ ਵੀ ਆ ਸਕਦਾ, ਉਹ ਕਿਸੇ ਪਾਸੇ ਵੀ ਆ ਸਕਦਾ।
ਟੈਕਨੋਲੋਜੀ ਵਾਈਜ਼ ਅਸੀਂ ਉਸ ਟਾਈਮ ਅੱਗੇ ਸੀਗੇ?
ਟੈਕਨੋਲੋਜੀ ਵਾਈਜ਼ ਅਸੀਂ ਥੋੜ੍ਹਾ ਜਿਹਾ ਅੱਗੇ ਸੀ ਔਰ ਖਾਸ ਕਰ ਅਸੀਂ ਜਦੋਂ, ਕਿਉਂਕਿ ਹਾਈ ਐਲਟੀਟਿਊਡ ਤੇ ਸਾਡੇ ਬੰਬਸ ਵਗੈਰਾ ਦੀ ਇੰਨੀ ਐਕੂਰੇਸੀ ਨਹੀਂ ਸੀ ਔਰ ਬੰਬਾਂ ਤੋਂ ਬਿਨਾਂ ਜਿਹੜੇ ਚੋਟੀ ਤੇ ਬਣੇ ਹੋਏ ਜਿਹੜੇ ਬੰਕਰ ਸੀ ਉਹ ਤੋੜੇ ਨਹੀਂ ਜਾ ਸਕਦੇ ਸੀ। ਫਿਰ ਇਜ਼ਰਾਈਲ ਤੋਂ ਕੁਝ ਲੇਜ਼ਰ ਗਾਈਡਡ ਬੰਬ ਮੰਗਾਏ ਗਏ ਤੇ ਜਿਵੇਂ ਆਪਾਂ ਲੇਜ਼ਰ ਬੀਮ ਪਾਉਂਦੇ ਹਾਂ ਤੇ ਇੱਕ ਏਅਰਕ੍ਰਾਫਟ ਲੇਜ਼ਰ ਬੀਮ ਪਾ ਕੇ ਰੱਖਦਾ ਸੀ ਤੇ ਦੂਸਰਾ ਏਅਰਕ੍ਰਾਫਟ ਲੇਜ਼ਰ ਗਾਈਡਡ ਬੰਬ ਛੱਡਦਾ ਸੀ, ਜੋ ਉਹ ਲੇਜ਼ਰ ਦੇ ਪਾਥ ਦੇ ਨੂੰ ਉੱਪਰ ਰਾਈਡ ਕਰਕੇ ਐਗਜ਼ੈਕਟ ਬੰਕਰ ਨੂੰ ਹਿੱਟ ਕਰਦੇ ਸੀ।